ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੈਬੀ ਲਾਈਨਿੰਗ ਦੇ ਸੂਟ ਭਾਈ, ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ, ਸਿਰਫ 10 ਪੀਸ ਹੈ। 10 ਪੀਸ ਬਿਲਕੁਲ ਹੀ ਲੈਸ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਟੈਬੀ ਲਾਈਨਿੰਗ, ਵੀ ਸ਼ੇਪ ਬਣਿਆ ਹੋਇਆ, ਆਲ ਓਵਰ ਪ੍ਰਿੰਟਡ। ਨੇੜੇ ਤੋਂ ਦੇਖ ਲਓ, ਲਾਈਨਿੰਗ ਟੈਬੀ ਓਰੀਜਨਲ ਵਾਲੀ, ਠੀਕ ਹੈ ਜੀ। ਆ ਦੇਖੋ ਦੁਪੱਟਾ ਇਹਦਾ। ਲਓ ਜੀ, ਹਾਂ, ਬਹੁਤ ਸੋਹਣੇ ਪ੍ਰਿੰਟਡ ਦੁਪੱਟੇ ਆ ਨਾਲ, ਪੂਰੇ 2.5 2.5 ਮੀਟਰ ਦੇ ਟੈਬੀ ਦੇ ਹੀ ਆਉਣਗੇ ਨਾਲ ਦੁਪੱਟੇ। ਬਹੁਤ ਸੋਹਣੇ ਸੂਟ। ਇਹ ਆਪਣੇ ਕੋਲੇ 10 ਕੁ ਪੀਸ ਹੈਗੇ ਆ, ਜਿੰਨਾ ਭੈਣ ਭਰਾਵਾਂ ਨੂੰ ਲੋੜ ਹੈ ਆਰਡਰ ਕਰ ਸਕਦੇ ਹੋ। ਰੇਟ ਰਹੂਗਾ ਸਿਰਫ 695 ਰੁਪਏ। ਅਗਲਾ ਵੀ ਦੇਖ ਲਓ, ਬਹੁਤ ਸੋਹਣਾ ਪੀਸ ਦੇਖੋ ਜੀ, ਬਲੈਕ ਤੇ। ਲਓ ਜੀ, ਆਹ ਵਾਲਾ ਬਲੈਕ ਦੇ ਉੱਪਰ ਆ ਗਿਆ, ਬਹੁਤ ਸੋਹਣਾ ਡਿਜ਼ਾਈਨ, ਤੇ ਆ ਗਿਆ ਇਹਦਾ ਦੁਪੱਟਾ, ਫਲਾਵਰ ਪ੍ਰਿੰਟ, ਟੈਬੀ ਦਾ ਹੀ ਆਉਣਾ ਨਾਲ ਦੁਪੱਟਾ। ਰੇਟ ਸਿਰਫ 695 ਰੁਪਏ 'ਚ, ਬਿਲਕੁਲ ਹੀ ਲੈਸ ਪ੍ਰਾਈਸ ਦੇ ਉੱਪਰ। 10 ਕੁ ਪੀਸ ਇਹ ਲਾਸਟ ਬਾਕੀ ਹੈ। ਲਓ ਜੀ, ਸਿਰਫ 695 ਲਾ ਕੇ ਆਪਾਂ ਤੁਹਾਨੂੰ ਦੇ ਦਾਂਗੇ ਇਹ। ਲਓ ਜੀ, ਅਗਲਾ ਫਿਰ ਦੇਖ ਲਓ, ਤਿੰਨ ਡਿਜ਼ਾਈਨ ਆਉਣਗੇ ਅਲੱਗ-ਅਲੱਗ ਸੂਟ ਇਹਨਾਂ ਦੇ ਵਿੱਚ, ਇੱਕ ਦੇ ਵਿੱਚ ਤਿੰਨ ਤਿੰਨ ਸੂਟ ਅਵੇਲੇਬਲ ਨੇ ਆਪਣੇ ਕੋਲੇ ਸੈੱਟ ਬਾਈ ਜੀ। ਬਲੈਕ ਵਾਲੇ ਚਾਰ ਪੀਸ ਵੀ ਮਿਲ ਜਾਣਗੇ, ਕਿਉਂਕਿ ਬਲੈਕ ਦੀ ਡਿਮਾਂਡ ਵੱਧ ਹੋਣ ਕਰਕੇ ਵੱਧ ਮੰਗਾਏ ਸੀਗੇ। ਬਿਲਕੁਲ ਹੀ ਲੈਸ ਪ੍ਰਾਈਸ, ਸਿਰਫ 695 ਰੁਪਏ ਦੀ ਰੇਂਜ ਦੇ ਵਿੱਚ, ਟੈਬੀ ਲਾਈਨਿੰਗ ਵਾਲੇ ਨਾਲ ਦੁਪੱਟਾ। ਲਓ ਜੀ, ਵਧੀਆ ਵਾਲੀ ਟੈਬੀ ਲਾਈਨਿੰਗ ਹੈ ਵੀਰੇ ਇਹ। ਇਹ ਖਿਆਲ ਰੱਖਿਓ, ਕਿਉਂਕਿ ਚੱਲਣ ਨੂੰ ਤਾਂ ਬਾਜ਼ਾਰਾਂ ਦੇ ਵਿੱਚ 250 250 ਚ ਵੀ ਟੈਬੀ ਲਾਈਨਿੰਗ ਦੇ ਕਹਿ ਕੇ ਵੇਚੀ ਜਾਂਦੇ ਨੇ, ਪਰ ਉਹ ਗੱਲਬਾਤ ਨਹੀਂ ਹੈ। ਬਿਲਕੁਲ ਅਸਲੀ ਵਾਲੇ ਸੂਟ ਆ, ਨਾਲ ਦੁਪੱਟੇ, ਸਿਰਫ 695 ਰੁਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।